ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਇਹ ਗੱਲ ਭਾਰਤ ਪਾਕਿਸਤਾਨ ਦੇਸ਼ ਦੀ ਵੰਡ ਤੋਂ ਪਹਿਲਾਂ ਦੀ ਹੈ। ਮੈਨੂੰ ਅਕਸਰ ਹੀ ਆਪਣੇ ਦਾਦੇ ਦਾਦੀ, ਨਾਨੇ ਨਾਨੀ ਤੋਂ ਭਾਰਤ ਪਾਕਿਸਤਾਨ ਵੰਡ ਤੋਂ ਪਹਿਲਾਂ ਦੀਆਂ ਗੱਲਾਂ ਸੁਣਨ ਦਾ ਸ਼ੌਕ ਸੀ ਤੇ ਮੈਂ ਹੱਡ ਬੀਤੀਆਂ ਸੁਣਨਾ ਪਸੰਦ ਕਰਦੀ ਸੀ। ਮੇਰੇ ਦਾਦੀ ਜੀ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਅਸੀਂ ਲਹਿੰਦੇ ਪੰਜਾਬ ਵਿੱਚ ਰਹਿੰਦੇ ਹੁੰਦੇ ਸੀ, ਉਦੋਂ ਦੀ ਗੱਲ ਹੈ। ਮੇਰੀ ਰਿਸ਼ਤੇਦਾਰੀ ਵਿੱਚੋਂ ਭੂਆ ਦੀ ਧੀ ਭੈਣ ਲੱਗਦੀ ਸੀ, ਜਿਸ ਦਾ ਨਾਂ ਦਲਜੀਤ ਕੌਰ ਸੀ। ਮੇਰੀ ਦਾਦੀ ਦੱਸਦੀ ਹੈ ਕਿ ਮੇਰੀ ਭੂਆ ਦੇ ਔਲਾਦ ਬਹੁਤ ਮੁਸ਼ਕਲ ਨਾਲ ਹੋਈ ਸੀ। ਮੇਰੀ ਭੂਆ ਦੇ ਘਰ ਚਾਰ ਬੱਚੇ ਆ ਕੇ ਦੁਨੀਆ ਤੋਂ ਜਾ ਚੁੱਕੇ ਸੀ। ਫਿਰ ਚਾਰਾਂ ਬੱਚਿਆਂ ਤੋਂ ਬਾਅਦ ਦੋ ਜੁੜਵਾ ਕੁੜੀਆਂ ਦਾ ਜਨਮ ਹੋਇਆ, ਜਿਨ੍ਹਾਂ ਨੂੰ ਘਰ ਵਿੱਚ ਬਹੁਤ ਪਿਆਰ ਦਿੱਤਾ ਗਿਆ। ਉਹਨਾਂ ਦੇ ਆਉਣ ਨਾਲ ਘਰ ਵਿੱਚ ਬਹੁਤ ਖੁਸ਼ੀ ਮਨਾਈ ਗਈ ਅਤੇ ਪਰਿਵਾਰ ਨੇ ਸੋਚਿਆ ਕਿ ਚਲੋ ਪਰਮਾਤਮਾ ਦਾ ਸ਼ੁਕਰ ਹੈ ਜਿਸ ਨੇ ਔਲਾਦ ਤਾਂ ਦਿੱਤੀ। ਦਲਜੀਤ ਕੌਰ ਤੇ ਰਣਜੀਤ ਕੌਰ ਦੋਵਾਂ ਕੁੜੀਆਂ ਦੇ ਨਾਂ ਰੱਖੇ ਗਏ। ਫਿਰ ਦੋਵਾਂ ਕੁੜੀਆਂ ਤੋਂ ਬਾਅਦ ਦੋ ਪੁੱਤਰਾਂ ਨੇ ਜਨਮ ਲਿਆ ਤਾਂ ਦਲਜੀਤ ਕੌਰ ਤੇ ਰਣਜੀਤ ਕੌਰ ਦੀ ਕਦਰ ਹੋਰ ਵੀ ਜ਼ਿਆਦਾ ਵੱਧ ਗਈ। ਉਹਨਾਂ ਨੂੰ ਦੋਹਾਂ ਪੁੱਤਰਾਂ ਨਾਲੋਂ ਵੱਧ ਪਿਆਰ ਦਿੱਤਾ ਗਿਆ ਅਤੇ ਦੋਵੇਂ ਹੀ ਬਹੁਤ ਲਾਡਲੀਆਂ ਰੱਖੀਆਂ ਗਈਆਂ। ਦਲਜੀਤ ਕੌਰ ਦੀ ਉਮਰ ਹਾਲੇ ਤੇਰਾਂ ਸਾਲ ਹੀ ਸੀ, ਉਸ ਦਾ ਵਿਆਹ ਕਰ ਦਿੱਤਾ ਗਿਆ। ਪਰ ਦਲਜੀਤ ਕੌਰ ਦਾ ਪਿਓ ਇਸ ਗੱਲ ਲਈ ਰਾਜ਼ੀ ਨਹੀਂ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਦਲਜੀਤ ਦਾ ਵਿਆਹ ਹਾਲੇ ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਕਰਾਂਗੇ, ਕਿਉਂਕਿ ਉਹ ਹਾਲੇ ਨਿਆਣੀ ਹੈ, ਇਸ ਨੂੰ ਦੁਨੀਆਂਦਾਰੀ ਦੀ ਕੋਈ ਸਮਝ ਨਹੀਂ ਹੈ ਅਤੇ ਗ੍ਰਹਿਸਥ ਜੀਵਨ ਦਾ ਵੀ ਬਿਲਕੁਲ ਪਤਾ ਨਹੀਂ। ਪਰ ਦਲਜੀਤ ਦੀ ਭੂਆ ਨੇ ਦਲਜੀਤ ਦੇ ਪਿਓ 'ਤੇ ਕਾਫੀ ਦਬਾਅ ਬਣਾਇਆ ਕਿ ਜੇਕਰ ਤੂੰ ਮੈਨੂੰ ਦਲਜੀਤ ਦਾ ਰਿਸ਼ਤਾ ਨਾ ਦਿੱਤਾ ਤਾਂ ਮੈਂ ਇਸ ਘਰ ਵਿੱਚ ਸਦਾ ਸਦਾ ਲਈ ਨਹੀਂ ਆਵਾਂਗੀ। ਉਸ ਜ਼ਮਾਨੇ ਵਿੱਚ ਰਿਸ਼ਤੇਦਾਰੀਆਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਸੀ। ਰਿਸ਼ਤੇਦਾਰੀਆਂ ਨੂੰ ਇਹ ਅਹਿਮੀਅਤ ਇਸ ਕਦਰ ਦਿੱਤੀ ਜਾਂਦੀ ਸੀ ਕਿ ਲੋਕ ਆਪਣੇ ਬੱਚਿਆਂ ਦੀ ਅਤੇ ਆਪਣੀ ਜ਼ਿੰਦਗੀ ਤੱਕ ਵੀ ਨਰਕ ਬਣਾਉਣ ਤੋਂ ਪਹਿਲਾਂ ਸੋਚਦੇ ਨਹੀਂ ਸੀ। ਬਸ ਸਭ ਤੋਂ ਜ਼ਿਆਦਾ ਉੱਪਰ ਰਿਸ਼ਤੇਦਾਰੀ ਹੀ ਹੁੰਦੀ ਸੀ। ਇਸੇ ਤਰ੍ਹਾਂ ਹੀ ਦਲਜੀਤ ਕੌਰ ਨਾਲ ਹੋਇਆ। ਦਲਜੀਤ ਕੌਰ ਦਾ ਜਿਸ ਵਿਅਕਤੀ ਨਾਲ ਵਿਆਹ ਹੋਇਆ, ਉਸ ਨੂੰ ਬਚਪਨ ਤੋਂ ਹੀ ਕੋਈ ਬਿਮਾਰੀ ਸੀ, ਜਿਸ ਗੱਲ ਦਾ ਦਲਜੀਤ ਦੀ ਭੂਆ ਨੂੰ ਪਤਾ ਸੀ ਤੇ ਉਸ ਨੂੰ ਵੈਦਾਂ ਹਕੀਮਾਂ ਨੇ ਵੀ ਕਿਹਾ ਹੋਇਆ ਸੀ ਕਿ ਉਸ ਦੀ ਉਮਰ ਜ਼ਿਆਦਾ ਲੰਬੀ ਨਹੀਂ ਹੈ। ਉਸ ਸਮੇਂ ਅੱਜ ਦੀ ਤਰ੍ਹਾਂ ਡਾਕਟਰ ਘੱਟ ਹੀ ਹੁੰਦੇ ਸੀ, ਪਰ ਹਰ ਪਿੰਡ ਵਿੱਚ ਕੋਈ ਨਾ ਕੋਈ ਵੈਦ ਜ਼ਰੂਰ ਹੁੰਦਾ ਸੀ। ਜਦੋਂ ਦਲਜੀਤ ਕੌਰ ਦਾ ਵਿਆਹ ਕਰ ਦਿੱਤਾ ਗਿਆ ਤਾਂ ਉਸ ਦੀ ਛੋਟੀ ਭੂਆ ਪੰਮੀ ਨੇ ਆਪਣੇ ਦਿਓਰ ਦੇ ਮੁੰਡੇ ਲਈ ਰਣਜੀਤ ਕੌਰ ਦਾ ਰਿਸ਼ਤਾ ਮੰਗ ਲਿਆ। ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਦਲਜੀਤ ਦੇ ਪਿਤਾ ਨੂੰ ਆਪਣੀ ਭੈਣ ਦੀ ਗੱਲ ਮੰਨਣੀ ਪਈ ਅਤੇ ਰਣਜੀਤ ਦਾ ਰਿਸ਼ਤਾ ਵੀ ਦੇਣਾ ਪਿਆ। ਫਿਰ ਦਲਜੀਤ ਦੇ ਵਿਆਹ ਤੋਂ ਛੇ ਕੁ ਮਹੀਨਿਆਂ ਬਾਅਦ ਹੀ ਰਣਜੀਤ ਦਾ ਵੀ ਵਿਆਹ ਕਰ ਦਿੱਤਾ ਗਿਆ। ਰਣਜੀਤ ਦਾ ਵਿਆਹ ਹੋਏ ਨੂੰ ਹਾਲੇ ਸੱਤ ਕੁ ਮਹੀਨੇ ਹੀ ਹੋਏ ਸਨ ਕਿ ਉਸ ਦੀ ਭੈਣ ਦਲਜੀਤ ਕੌਰ ਵਿਧਵਾ ਹੋ ਗਈ।
ਉਸ ਦੇ ਪਤੀ ਦੀ ਮੌਤ ਹੋ ਗਈ। ਜਿੱਥੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ ਕਿ ਚਲੋ ਦੋ ਧੀਆਂ ਦਾ ਸਿਰ ਉੱਤੋਂ ਫਿਕਰ ਲੱਥ ਗਿਆ, ਉੱਥੇ ਹੁਣ ਮਾਂ-ਪਿਓ ਲਈ ਬਹੁਤ ਵੱਡਾ ਕਲੇਸ਼ ਤੇ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਸੀ। ਦਲਜੀਤ ਦੇ ਤਾਂ ਹਲੇ ਖੇਡਣ ਦੇ ਦਿਨ ਸਨ। ਦਲਜੀਤ ਦੀਆਂ ਸਹੇਲੀਆਂ ਤਾਂ ਹਲੇ ਗੁੱਡੀਆਂ ਪਟੋਲੇ ਹੀ ਖੇਡ ਰਹੀਆਂ ਸਨ ਤੇ ਦਲਜੀਤ ਆਪਣਾ ਘਰ ਵਸਾ ਕੇ ਵਿਧਵਾ ਵੀ ਹੋ ਚੁੱਕੀ ਸੀ। ਦਲਜੀਤ ਦੇ ਪਤੀ ਦੀ ਮੌਤ ਨੂੰ ਦੋ ਮਹੀਨੇ ਹੋ ਚੁੱਕੇ ਸਨ ਤੇ ਦਲਜੀਤ ਦਾ ਦਿਓਰ ਅਜੇ ਕੁਆਰਾ ਸੀ ਤੇ ਦਲਜੀਤ ਨੂੰ ਉਸ ਦੇ ਸਹੁਰੇ ਪਰਿਵਾਰ ਵੱਲੋਂ ਕਹਿਣ ਤੇ ਸਭ ਦੀ ਰਜ਼ਾਮੰਦੀ ਨਾਲ ਉਸ ਦੇ ਲੜ ਲਾ ਦਿੱਤਾ ਗਿਆ। ਦਲਜੀਤ ਦੀ ਉਮਰ ਹਾਲੇ ਬਹੁਤ ਛੋਟੀ ਸੀ, ਜਿਸ ਕਰਕੇ ਉਸਨੇ ਕਿਸੇ ਨੂੰ ਵੀ ਕੁਝ ਨਾ ਕਿਹਾ। ਜਿਵੇਂ ਉਸਨੂੰ ਕਿਹਾ, ਉਸਨੇ ਉਵੇਂ ਹੀ ਹਾਂ ਕਰ ਦਿੱਤੀ। ਹੁਣ ਦਲਜੀਤ ਦਾ ਆਪਣੇ ਦਿਓਰ ਨਾਲ ਵਿਆਹ ਹੋਏ ਨੂੰ ਦੋ ਸਾਲ ਹੋ ਚੁੱਕੇ ਸਨ ਅਤੇ ਉਹਨਾਂ ਦੇ ਘਰ ਧੀ ਦੇ ਰੂਪ ਵਿੱਚ ਖੁਸ਼ੀ ਆਈ। ਦਲਜੀਤ ਦਾ ਮਾਂ-ਪਿਓ ਤੇ ਸੱਸ-ਸਹੁਰਾ ਅਤੇ ਦਲਜੀਤ ਖੁਦ ਸਾਰੇ ਬਹੁਤ ਖੁਸ਼ ਸਨ। ਦਲਜੀਤ ਦੇ ਮਾਂ-ਪਿਓ ਸੋਚ ਰਹੇ ਸਨ ਕਿ ਸਾਡੀ ਧੀ ਹੁਣ ਔਲਾਦ ਵਾਲੀ ਹੋ ਚੁੱਕੀ ਹੈ, ਹੁਣ ਉਸ ਦੇ ਸਹੁਰੇ ਘਰ ਵਿੱਚ ਪੈਰ ਲੱਗ ਚੁੱਕੇ ਹਨ, ਉਸ ਦੀ ਜ਼ਿੰਦਗੀ ਸੌਖੀ ਹੋ ਗਈ ਹੈ। ਅੱਜ ਰੱਬ ਨੇ ਧੀ ਦਿੱਤੀ ਹੈ, ਕੱਲ੍ਹ ਨੂੰ ਪੁੱਤਰ ਵੀ ਦੇ ਦੇਵੇਗਾ, ਇਹ ਸੋਚ ਕੇ ਸਭ ਖੁਸ਼ ਸਨ। ਪਰ ਆਉਣ ਵਾਲੇ ਸਮੇਂ ਦਾ ਕਿਸ ਨੂੰ ਪਤਾ ਹੁੰਦਾ ਹੈ। ਦਲਜੀਤ ਦੀ ਧੀ ਚਾਰ ਸਾਲਾਂ ਦੀ ਸੀ। ਦਲਜੀਤ ਦੇ ਪਤੀ ਨੂੰ ਖੇਤ ਵਿੱਚ ਕੰਮ ਕਰਦਿਆਂ ਇੱਕ ਸੱਪ ਨੇ ਡੰਗ ਮਾਰ ਦਿੱਤਾ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦਲਜੀਤ ਦੀ ਜ਼ਿੰਦਗੀ ਹੁਣ ਪਹਿਲਾਂ ਨਾਲੋਂ ਵੀ ਬਹੁਤ ਨਰਕ ਹੋ ਚੁੱਕੀ ਸੀ। ਉਹ ਆਪਣੇ ਪਹਿਲੇ ਪਤੀ ਦੀ ਮੌਤ ਨਾਲੋਂ ਵੀ ਜ਼ਿਆਦਾ ਦੁਖੀ ਸੀ। ਦਲਜੀਤ ਦੇ ਮਾਂ-ਪਿਓ ਲਈ ਵੀ ਇਹ ਦੁੱਖ ਕੋਈ ਛੋਟਾ ਨਹੀਂ ਸੀ ਕਿ ਉਹਨਾਂ ਦੀ ਧੀ ਦਾ ਦੂਸਰੀ ਵਾਰ ਵੀ ਘਰ ਉੱਜੜ ਚੁੱਕਾ ਸੀ। ਪਰ ਉਹਨਾਂ ਦੇ ਕਰਮਾਂ ਵਿੱਚ ਵੀ ਆਪਣੀਆਂ ਧੀਆਂ ਦਾ ਸੁੱਖ ਨਹੀਂ ਸੀ। ਹਜੇ ਦਲਜੀਤ ਦੇ ਪਤੀ ਦੀ ਮੌਤ ਨੂੰ ਦੋ ਮਹੀਨੇ ਹੀ ਹੋਏ ਸੀ, ਉੱਧਰੋਂ ਜਿਵੇਂ ਦਲਜੀਤ ਦੇ ਉੱਤੇ ਤਾਂ ਮੁਸੀਬਤਾਂ ਦਾ ਹੜ੍ਹ ਹੀ ਆ ਗਿਆ ਹੋਵੇ। ਦਲਜੀਤ ਦੇ ਪਿਤਾ ਨੂੰ ਆਪਣੀ ਧੀ ਦਾ ਦੁੱਖ ਖਾ ਗਿਆ ਤੇ ਉਸ ਤੋਂ ਆਪਣੀ ਧੀ ਦਾ ਦੁੱਖ ਝੱਲਿਆ ਨਾ ਗਿਆ ਅਤੇ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ। ਦਲਜੀਤ ਦੇ ਪਿਤਾ ਦੇ ਜਾਣ ਤੋਂ ਬਾਅਦ ਉਸ ਦੀ ਮਾਂ ਨੇ ਜਲਦੀ ਤੋਂ ਜਲਦੀ ਆਪਣੇ ਪੁੱਤਰਾਂ ਦਾ ਵਿਆਹ ਕਰਨਾ ਠੀਕ ਸਮਝਿਆ। ਉਸ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਵਿਆਹ ਲਿਆ। ਪਰ ਦਲਜੀਤ ਦੀ ਮਾੜੀ ਕਿਸਮਤ ਦਾ ਸਫ਼ਰ ਹਾਲੇ ਖ਼ਤਮ ਨਹੀਂ ਸੀ। ਐਂ ਲੱਗ ਰਿਹਾ ਸੀ ਜਿਵੇਂ ਹਜੇ ਦੁੱਖਾਂ ਦੀ ਸ਼ੁਰੂਆਤ ਹੀ ਹੋਈ ਹੋਵੇ। ਦੋਵੇਂ ਭਰਾਵਾਂ ਦੇ ਵਿਆਹ ਇੱਕ ਸਾਲ ਵਿੱਚ ਕਰ ਦਿੱਤੇ ਗਏ ਤੇ ਸਾਲ ਬਾਅਦ ਉਸ ਦੀ ਮਾਂ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਦਲਜੀਤ ਦੇ ਲਈ ਉਸ ਦੀ ਮਾਂ ਹੀ ਨਹੀਂ ਗਈ ਸੀ, ਉਸ ਦਾ ਸਭ ਕੁਝ ਇਸ ਦੁਨੀਆ ਤੋਂ ਚਲਾ ਗਿਆ ਸੀ। ਦਲਜੀਤ ਦੀਆਂ ਭਰਜਾਈਆਂ ਦਾ ਸੁਭਾਅ ਬਹੁਤ ਹੀ ਜ਼ਿਆਦਾ ਗੰਦਾ ਸੀ। ਉਹ ਦਲਜੀਤ ਤੇ ਉਸ ਦੀ ਕੁੜੀ ਨੂੰ ਘਰ ਵਿੱਚ ਨਫ਼ਰਤ ਦੀਆਂ ਨਜ਼ਰਾਂ ਨਾਲ ਵੇਖਦੀਆਂ ਸੀ ਅਤੇ ਆਪਣੇ ਘਰ ਤੇ ਉਹਨਾਂ ਮਾਵਾਂ-ਧੀਆਂ ਨੂੰ ਬੋਝ ਸਮਝਦੀਆਂ ਸੀ। ਹਾਲਾਂਕਿ ਦਲਜੀਤ ਘਰ ਦਾ ਸਾਰਾ ਕੰਮ ਕਰਦੀ ਸੀ, ਉਸ ਤੋਂ ਮੱਝਾਂ ਦਾ ਗੋਹਾ-ਕੂੜਾ ਅਤੇ ਹੋਰ ਵੀ ਸਾਰਾ ਕੰਮ ਕਰਵਾਇਆ ਜਾਂਦਾ ਸੀ।
ਦਲਜੀਤ ਤੇ ਉਸ ਦੀ ਧੀ ਦੀ ਜ਼ਿੰਦਗੀ ਹੁਣ ਨਰਕ ਸੀ। ਬਸ ਦਲਜੀਤ ਹੁਣ ਕੁਝ ਨਹੀਂ ਕਰ ਸਕਦੀ ਸੀ। ਉਸ ਨੂੰ ਤਾਂ ਬਸ ਸਿਰ ਲੁਕਾਉਣ ਲਈ ਛੱਤ ਅਤੇ ਪੇਟ ਭਰਨ ਲਈ ਦੋ ਟਾਈਮ ਦੀ ਰੋਟੀ ਚਾਹੀਦੀ ਸੀ। ਇਸ ਕਰਕੇ ਜੋ ਵੀ ਉਸ ਨੂੰ ਕਿਹਾ ਜਾਂਦਾ, ਉਹ ਚੁੱਪ ਕਰਕੇ ਸੁਣ ਲੈਂਦੀ ਅਤੇ ਸਭ ਸਹਿ ਲੈਂਦੀ। ਇਵੇਂ ਹੀ ਸਮਾਂ ਬੀਤਦਾ ਗਿਆ। ਦਲਜੀਤ ਦੀ ਕੁੜੀ ਹੁਣ ਪੰਜ ਸਾਲ ਦੀ ਹੋ ਚੁੱਕੀ ਸੀ। ਦਲਜੀਤ ਦੀ ਭੈਣ ਰਣਜੀਤ ਦੇ ਪਤੀ ਦਾ ਸੁਭਾਅ ਬਹੁਤ ਕੱਬਾ ਸੀ। ਉਹ ਰਣਜੀਤ ਨੂੰ ਆਪਦੀ ਭੈਣ ਨੂੰ ਵੀ ਬੁਲਾਉਣ ਨਹੀਂ ਦਿੰਦਾ ਸੀ ਤੇ ਨਾ ਹੀ ਉਸ ਨੂੰ ਕੋਈ ਦੁੱਖ-ਸੁੱਖ ਦੀ ਗੱਲ ਕਰਨ ਦਿੰਦਾ ਸੀ। ਉਸ ਨੂੰ ਇਵੇਂ ਲੱਗਦਾ ਸੀ ਕਿ ਰਣਜੀਤ ਦੀ ਭੈਣ ਕਿਤੇ ਰਣਜੀਤ ਕੋਲ ਰਹਿਣ ਲਈ ਨਾ ਆ ਜਾਵੇ। ਪਰ ਸਮੇਂ ਦੀ ਨਜ਼ਾਕਤ ਕੁਝ ਹੋਰ ਕਹਿ ਰਹੀ ਸੀ। ਰਣਜੀਤ ਦੇ ਵਿਆਹ ਨੂੰ ਕਾਫ਼ੀ ਸਮਾਂ ਹੋਣ ਦੇ ਬਾਵਜੂਦ ਵੀ ਉਸ ਦੇ ਕੋਲ ਕੋਈ ਬੱਚਾ ਨਹੀਂ ਸੀ। ਉੱਧਰੋਂ ਹੁਣ ਰਣਜੀਤ ਕੋਲ ਬੱਚਾ ਨਾ ਹੋਣ ਕਾਰਨ ਉਸ ਦਾ ਪਤੀ ਉਸ ਨੂੰ ਦੋਸ਼ੀ ਠਹਿਰਾਉਂਦਾ। ਉਸ ਨੂੰ ਸ਼ਰਾਬ ਪੀਣ ਦੀ ਬਹੁਤ ਗੰਦੀ ਆਦਤ ਸੀ। ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਜਿਸ ਕਰਕੇ ਉਹ ਰਣਜੀਤ ਨੂੰ ਕੁੱਟਦਾ ਮਾਰਦਾ ਵੀ ਸੀ। ਉਸ ਦੀ ਕੁੱਟਮਾਰ ਕਾਰਨ ਹੀ ਰਣਜੀਤ ਵੀ ਇਸ ਦੁਨੀਆ ਤੋਂ ਚੱਲ ਵਸੀ। ਹੁਣ ਰਣਜੀਤ ਦੀ ਮੌਤ ਦਾ ਕਾਰਨ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਸ ਨੂੰ ਉਸ ਦੇ ਪਤੀ ਦੁਆਰਾ ਕੁੱਟਮਾਰ ਕਰਕੇ ਮਾਰ ਦਿੱਤਾ ਗਿਆ ਹੈ। ਇਸ ਕਰਕੇ ਉਸ ਨੂੰ ਕੋਈ ਰਿਸ਼ਤਾ ਕਰਨ ਲਈ ਤਿਆਰ ਨਹੀਂ ਸੀ। ਉੱਧਰੋਂ ਦਲਜੀਤ ਤੇ ਉਸ ਦੀ ਧੀ ਉਸ ਨੂੰ ਉਸ ਦੀਆਂ ਭਰਜਾਈਆਂ ਬੋਝ ਤੇ ਨਫ਼ਰਤ ਦੀ ਨਿਗਾਹ ਨਾਲ ਦੇਖਦੀਆਂ ਸੀ। ਇਸ ਲਈ ਉਹ ਬਹੁਤ ਦੁਖੀ ਸੀ ਤੇ ਉੱਧਰੋਂ ਰਣਜੀਤ ਦੇ ਪਤੀ ਨੂੰ ਵੀ ਕੋਈ ਰਿਸ਼ਤਾ ਕਰਨ ਲਈ ਤਿਆਰ ਨਹੀਂ ਸੀ। ਇਸ ਲਈ ਦਲਜੀਤ ਦੀਆਂ ਭਰਜਾਈਆਂ ਨੇ ਸੋਚਿਆ ਕਿ ਕਿਉਂ ਨਾ ਮਾਵਾਂ ਧੀਆਂ ਨੂੰ ਮਗਰੋਂ ਲਾਹੁਣ ਖਾਤਰ ਇਹ ਚੰਗਾ ਮੌਕਾ ਹੈ। ਉਹਨਾਂ ਨੇ ਵਿੱਚ ਵਿਚੋਲਾ ਪਾ ਕੇ ਦਲਜੀਤ ਦਾ ਵਿਆਹ ਉਸ ਦੇ ਜੀਜੇ ਨਾਲ ਕਰ ਦਿੱਤਾ। ਪਰ ਉਹਨਾਂ ਨੇ ਰਣਜੀਤ ਦੇ ਘਰ ਵਾਲੇ ਨਾਲ ਪਹਿਲਾਂ ਗੱਲ ਕਰ ਲਈ ਕਿ ਜੇ ਦਲਜੀਤ ਨਾਲ ਵਿਆਹ ਕਰਾਉਣਾ ਹੈ ਤਾਂ ਉਸ ਦੀ ਕੁੜੀ ਨੂੰ ਵੀ ਸਵੀਕਾਰ ਕਰਨਾ ਪਵੇਗਾ ਤੇ ਉਸ ਦਾ ਵੀ ਵਿਆਹ ਕਰਨਾ ਪਵੇਗਾ। ਤਾਂ ਉਸ ਨੇ ਇਹ ਗੱਲ ਮੰਨ ਲਈ ਅਤੇ ਫੌਰਨ ਹਾਂ ਕਰ ਦਿੱਤੀ, ਕਿਉਂਕਿ ਉਸ ਨੂੰ ਇਸ ਗੱਲ ਦਾ ਪਤਾ ਸੀ ਕਿ ਮੈਨੂੰ ਹੋਰ ਕੋਈ ਰਿਸ਼ਤਾ ਨਹੀਂ ਮਿਲਣਾ। ਉਸ ਨੇ ਸਵੀਕਾਰ ਕਰ ਲਿਆ ਕਿ ਹਾਂ, ਮੈਂ ਇਹਨਾਂ ਦੋਵਾਂ ਮਾਵਾਂ ਧੀਆਂ ਨੂੰ ਅਪਣਾਵਾਂਗਾ। ਹੁਣ ਇਹ ਤੀਸਰੀ ਵਾਰ ਸੀ ਰਣਜੀਤ ਦੇ ਪਤੀ ਸਰਵਣ ਸਿੰਘ ਨੇ ਦਲਜੀਤ ਦੇ ਸਿਰ 'ਤੇ ਚੁੰਨੀ ਦੇ ਦਿੱਤੀ। ਪਰ ਦਲਜੀਤ ਖੁਦ ਨੂੰ ਬਹੁਤ ਲੱਜਤ ਤੇ ਗਿਰਿਆ ਹੋਇਆ ਮਹਿਸੂਸ ਕਰ ਰਹੀ ਸੀ। ਉਹ ਖੁਦ ਨੂੰ ਗਾਵਾਂ ਮੱਝਾਂ ਵਾਂਗ ਮਹਿਸੂਸ ਕਰ ਰਹੀ ਸੀ, ਜਿਨ੍ਹਾਂ ਨੂੰ ਵੇਚ ਦਿੱਤਾ ਜਾਂਦਾ ਹੈ, ਇੱਕ ਕਿੱਲੇ ਤੋਂ ਖੋਲ੍ਹ ਕੇ ਦੂਜੇ ਕਿੱਲੇ 'ਤੇ ਬੰਨ੍ਹ ਦਿੱਤਾ ਜਾਂਦਾ ਹੈ, ਜਦੋਂ ਜੀਅ ਕਰੇ ਦੂਜੇ ਹੱਥ ਰੱਸਾ ਫੜਾ ਦਿੱਤਾ ਜਾਂਦਾ ਹੈ। ਉਹ ਖੁਦ ਨੂੰ ਵਿਕਿਆ ਹੋਇਆ ਮਹਿਸੂਸ ਕਰ ਰਹੀ ਸੀ। ਬਸ ਇਵੇਂ ਹੀ ਫਿਰ ਹੌਲੀ-ਹੌਲੀ ਵਕਤ ਬੀਤਦਾ ਗਿਆ। ਫਿਰ ਸੱਤ ਅੱਠ ਸਾਲ ਬੀਤਣ ਤੋਂ ਬਾਅਦ ਸਰਵਣ ਦੀ ਮੌਤ ਹੋ ਗਈ, ਕਿਉਂਕਿ ਉਹ ਸ਼ਰਾਬ ਪੀਣ ਦਾ ਬਹੁਤ ਜ਼ਿਆਦਾ ਆਦੀ ਸੀ। ਇਸ ਲਈ ਜ਼ਿਆਦਾ ਸ਼ਰਾਬ ਪੀਣ ਕਾਰਨ ਉਸ ਦੇ ਗੁਰਦੇ ਖਰਾਬ ਹੋ ਗਏ ਤੇ ਉਸ ਦੀ ਮੌਤ ਹੋ ਗਈ। ਹੁਣ ਦਲਜੀਤ ਨੂੰ ਆਪਣਾ ਭਵਿੱਖ ਦਿਖਾਈ ਦੇ ਰਿਹਾ ਸੀ। ਉਸ ਨੂੰ ਪਤਾ ਸੀ ਕਿ ਹੁਣ ਮੈਂ ਅੱਗੇ ਕੀ ਕਰਨਾ ਹੈ, ਕਿਉਂਕਿ ਹੁਣ ਮੈਂ ਚੌਥਾ ਘਰ ਨਹੀਂ ਦੇਖਣਾ ਚਾਹੁੰਦੀ ਸੀ। ਉਸ ਨੂੰ ਪਤਾ ਸੀ ਕਿ ਮੇਰੀਆਂ ਭਰਜਾਈਆਂ ਮੇਰੇ ਲਈ ਚੌਥਾ ਘਰ ਲੱਭਣ ਲੱਗੀਆਂ ਝੱਟ ਨਹੀਂ ਲਾਉਣਗੀਆਂ।
ਹੁਣ ਮੈਂ ਹੋਰ ਨਰਕ ਨਹੀਂ ਦੇਖ ਸਕਦੀ। ਇਸ ਲਈ ਹੁਣ ਦਲਜੀਤ ਨੇ ਆਪਣੀ ਧੀ ਨੂੰ ਜ਼ਹਿਰ ਦੇ ਦਿੱਤਾ ਤੇ ਖੁਦ ਵੀ ਖਾ ਲਿਆ, ਕਿਉਂਕਿ ਉਹ ਜਾਣਦੀ ਸੀ ਕਿ ਹੁਣ ਮੈਨੂੰ ਇਸ ਘਰ ਵਿੱਚ ਕਿਸੇ ਨੇ ਕੋਈ ਸਹਾਰਾ ਨਹੀਂ ਦੇਣਾ ਤੇ ਪੇਕੇ ਘਰ ਵਿੱਚ ਤਾਂ ਪਹਿਲਾਂ ਹੀ ਮੇਰੀਆਂ ਭਰਜਾਈਆਂ ਨੇ ਮੈਨੂੰ ਨਰਕ ਦਿਖਾਇਆ ਹੋਇਆ ਸੀ। ਜੇਕਰ ਮੈਂ ਇਸ ਦੁਨੀਆ ਤੋਂ ਚਲੀ ਗਈ ਤਾਂ ਮੇਰੀ ਧੀ ਵੀ ਮੇਰੇ ਵਾਂਗੂ ਦਰ-ਬਦਰ ਭਟਕਦੀ ਫਿਰੇਗੀ। ਇਸ ਲਈ ਉਸਨੇ ਪਹਿਲਾਂ ਆਪਣੀ ਧੀ ਨੂੰ ਜ਼ਹਿਰ ਦਿੱਤਾ ਤੇ ਫਿਰ ਆਪ ਖਾਧਾ। ਇਸੇ ਤਰ੍ਹਾਂ ਉਸ ਦਿਨ ਦਲਜੀਤ, ਉਸ ਦੀ ਧੀ ਅਤੇ ਉਸ ਦੇ ਪਤੀ ਸਰਵਣ ਸਿੰਘ ਤਿੰਨਾਂ ਦੀਆਂ ਅਰਥੀਆਂ ਨੂੰ ਅਗਨੀ ਭੇਟ ਕੀਤਾ ਗਿਆ। ਉਹ ਦਲਜੀਤ ਜਿਸ ਦੇ ਜਨਮ ਦਿਨ ਤੇ ਉਸ ਦੇ ਪਿਓ ਨੇ ਬਹੁਤ ਖੁਸ਼ੀ ਮਨਾਈ, ਉਸ ਦੀ ਜ਼ਿੰਦਗੀ ਦਾ ਅੰਤ ਕਿੰਨਾ ਬੁਰਾ ਸੀ, ਇਸ ਗੱਲ ਨੂੰ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਸਰਦਾਰ ਮਾਂ-ਪਿਓ ਦੀ ਧੀ ਜਿਸ ਨੂੰ ਇੰਨੇ ਲਾਡਾਂ ਚਾਵਾਂ ਨਾਲ ਪਾਲਿਆ ਗਿਆ, ਉਸ ਦਾ ਅੰਤ ਇੰਨਾ ਬੁਰਾ ਹੋਵੇਗਾ, ਇਹ ਗੱਲ ਕਿਸੇ ਨੇ ਵੀ ਨਹੀਂ ਸੋਚੀ ਸੀ। ਇਸ ਤਰ੍ਹਾਂ ਦਾਦੀ ਸਾਨੂੰ ਦੱਸਦੇ ਹੁੰਦੇ ਹਨ ਕਿ ਉਸ ਨੇ ਦੁੱਖਾਂ ਨੂੰ ਭੋਗਦੀ ਹੋਈ ਨੇ ਅੰਤ ਆਤਮਾ ਹੱਤਿਆ ਦਾ ਰਸਤਾ ਅਪਣਾਇਆ। ਦੁੱਖਾਂ ਨੇ ਉਸ ਦਾ ਪਿੱਛਾ ਅੰਤ ਤੱਕ ਨਾ ਛੱਡਿਆ। ਰੱਬ ਕਰੇ ਕਦੇ ਕਿਸੇ ਦੀ ਧੀ ਨਾਲ ਇਸ ਤਰ੍ਹਾਂ ਨਾ ਹੋਵੇ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਣਾ, ਕਿਉਂਕਿ ਤੁਹਾਡੇ ਲਾਈਕ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ, ਤੇ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਪੂਰੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਾਲ।